ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ Jvs ਤੇਰਾ ਧੰਨਵਾਦ ਕਰਦੇ ਹਾਂ, ਜਿਹੜੇ ਕਵਰ ਕਰ ਕਰਕੇ ਲੋਕਾਂ ਤੱਕ ਸਾਡੀਆਂ ਖਬਰਾਂ ਪਹੁੰਚਾਉਂਦੇ ਆ। ਜਿਹੜੀ ਸ- ਗੁੰਗੀ ਬੋਲੀ ਸਰਕਾਰ ਆ, ਉਹਦੇ ਤੱਕਰ ਆਪਣੇ ਕਿਸਾਨਾਂ ਦੀਆਂ ਮੰਗਾਂ, ਜਿਹੜੇ ਆਪਾਂ ਨੂੰ ਖਨੌਰੀ ਵੀ ਧੱਕਾ ਕੀਤਾ ਗਿਆ, ਸਾਰੇ ਥਾਈਂ ਧੱਕਾ ਹੋਇਆ। ਪਹਿਲਾਂ ਦਿੱਲੀ ਮੋ ਤਿੰਨ ਕ- ਕਾਲੇ ਕਾਨੂੰਨਾਂ ਲਈ ਕਿੰਨਾ ਧੱਕਾ ਹੋਇਆ ਆਪਣੇ ਨਾਲ। ਆਪਾਂ ਨੂੰ ਵਿਸ਼ਵਾਸ 'ਚ ਲੈ ਕੇ ਉਹ ਵੀ ਕਾਨੂੰਨ ਆਪਣੇ ਤੇ ਥੋਪੇ ਗਏ। ਹੋਰ ਨੀਤੀਆਂ ਕਾਰਨ ਆਪਾਂ ਨੇ ਉਲਝਾ ਉਲਝਾ ਕੇ ਉਹੀ ਤਿੰਨਾਂ ਕਾਨੂੰਨਾਂ ਨੂੰ ਦੁਬਾਰੇ ਦੁਬਾਰੇ ਲਾਗੂ ਕਰਨ ਦੀ ਕੋਸ਼ਿਸ਼ ਸਰਕਾਰਾਂ ਵੱਲੋਂ ਕੀਤੀ ਗਈ। ਜਿਹੜਾ ਅੱਜ ਡੀਸੀ ਦਫ਼ਤਰ ਮੰਗ ਪੱਤਰ ਦਿੱਤਾ ਗਿਆ, ਇਹ ਲੈਂਡ ਪੂਲਿੰਗ ਨੂੰ ਲੈ ਕੇ ਆਪਣੇ ਕਿਸਾਨਾਂ ਨੂੰ, ਜਿਹੜਾ ਪਹਿਲਾਂ ਇਹ ਲੈਂਡ ਪੂਲਿੰਗ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਮੁਹਾਲੀ ਜ਼ਿਲ੍ਹੇ 'ਚ ਹੋਈ ਸੀ। ਮੁਹਾਲੀ ਜ਼ਿਲ੍ਹੇ 'ਚ ਜੋ ਪਲਾਟ ਕੱਟੇ ਗਏ ਸੀ, ਉੱਥੇ ਕੀ ਆਪਣੇ ਕਿਸਾਨਾਂ ਨੂੰ ਤਾਂ ਕੋਈ ਪਲਾਟ ਨਹੀਂ ਕੱਟਿਆ ਗਿਆ ਸੀ। ਉਹ ਵੀ ਹਰਿਆਣੇ, ਯੂਪੀ, ਬਿਹਾਰ ਚੋਂ ਆ ਕੇ ਉੱਥੇ ਰਹਿ ਰਹੇ ਆ। ਆਪਣਾ ਕਿਸਾਨ ਉੱਥੇ ਦਸ ਹਜ਼ਾਰ ਗਜ ਦੇ ਪਲਾਟ ਵਿੱਚ ਕਿਹੜਾ ਕਿਸਾਨ ਜਾ ਕੇ ਖੇਤੀ ਕਰ ਲੂਗਾ? ਗ- ਜ਼ਮੀਨ ਆਪਣੀ ਦਿਨੋਂ ਦਿਨ ਘਟਦੀ ਜਾ ਰਹੀ ਹੈ। ਸਰਕਾਰ ਮਾਰੂ ਨੀਤੀਆਂ ਲਿਆ ਕੇ ਕਿਸਾਨਾਂ ਨੂੰ ਆਪਾਂ ਨੂੰ ਜ਼ਮੀਨ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਾਂ ਕਿਸਾਨਾਂ ਨੂੰ ਧੱਕਾ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਹਰ ਕਿਸਾਨ ਦੇ ਨਾਲ ਖੜੀ ਹੈ। ਲੈਂਡ ਪੂਲਿੰਗ ਦਾ ਵਿਰੋਧ ਕਰਦੇ ਹਾਂ, ਡਟ ਕੇ ਕਰਦੇ ਹਾਂ। ਅੱਜ ਏਡੀਜੀ ਮੋਗਾ ਨੂੰ ਮੰਗ ਪੱਤਰ ਦਿੱਤਾ ਗਿਆ। ਇਹਦੇ ਵਿੱਚ ਛੇ ਅਸੀਂ ਸਾਡੀਆਂ ਭਰਾਤਰ ਜਥੇਬੰਦੀਆਂ ਸੀ, ਆਪਣੇ ਜ਼ਿਲ੍ਹੇ 'ਚ ਦੋ ਜਥੇਬੰਦੀਆਂ ਸੀ, ਖੋਸਾ, ਖੋਸੇ ਦੇ ਸਰਦਾਰ ਸੂਬਾ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਵੀ ਸੀ, ਉਹਨਾਂ ਦੀ ਸਾਰੀ ਟੀਮ ਸੀ। ਇਧਰੋਂ ਦਾਸ ਦੀ ਡਿਊਟੀ ਸੀ ਸਰਦਾਰ ਗੁਰਿੰਦਰ ਸਿੰਘ ਭੰਗੂ ਵੱਲੋਂ, ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਰਦਾਰ ਆਤਮਾ ਸਿੰਘ ਧੂਰਕੋਟ, ਮੁੱਖ ਬੁਲਾਰਾ ਹਰਜਿੰਦਰ ਸਿੰਘ ਗਿੱਲ, ਨਾਲ ਬਲਾਕ ਪ੍ਰਧਾਨ ਨਿਹਾਲ ਸਿੰਘ ਵਾਲਾ, ਇਕਬਾਲ ਸਿੰਘ ਹਰਸਿੰਹ ਖੁਰਦ, ਨਾਲ ਇਕਾਈਆਂ ਦੇ ਪ੍ਰਧਾਨ, ਨਾਲ ਯੂਥ, ਨਾਲ ਮੈਂਬਰ ਸਾਰੇ ਆ ਕੇ ਅਸੀਂ ਮੋਗੇ ਡੀਸੀ ਦਫ਼ਤਰ ਮੰਗ ਪੱਤਰ ਦੇ ਕੇ ਆਏ ਆ। ਨਾਲ ਦੀ ਨਾਲ ਜੇਵੀਐਸ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਇਸ ਮੰਗ ਪੱਤਰ ਵਿੱਚ ਅਸੀਂ ਪਹਿਲਾਂ ਵੀ ਅਸੀਂ ਪੰਜ ਤਰੀਕ ਨੂੰ ਪੁਤਲਾ ਫੂਕਿਆ ਸੀ ਕੌਮੀ ਇਨਸਾਨ ਮੋਰਚੇ ਨੂੰ, ਅਸੀਂ ਉਹਦਾ ਸਮਰਥਨ ਦਿੰਦੇ ਹਾਂ। ਜਿੰਨਾ ਚਿਰ ਤੇਈ ਦੋ ਹਜ਼ਾਰ ਤੇਈ ਤੋਂ ਚੱਲਦਾ ਮੋਰਚਾ ਮੁਹਾਲੀ ਵਿੱਚ, ਜਿੰਨਾ ਚਿਰ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਊਗੀ, ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾਊਗਾ, ਓਨਾ ਚਿਰ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਕੌਮੀ ਇਨਸਾਨ ਮੋਰਚੇ ਨਾਲ ਚੱਟਾਨ ਵਾਂਗ ਖੜੀ ਆ।
ਬੇਸ਼ੱਕ ਅ, ਸਰਕਾਰ ਨੇ ਇੱਕ ਹਫ਼ਤੇ ਦੇ ਲਈ ਰੋਕ ਲਗਾ ਦਿੱਤੀ ਗਈ ਆ। ਜੇਕਰ ਲੈਂਡ ਪੂਲਿੰਗ ਦੀ ਗੱਲ ਕਰੀਏ ਤਾਂ ਇਸ ਤੋਂ ਬਾਅਦ ਆ ਅ, ਜਥੇਬੰਦੀਆਂ ਦਾ ਕੀ ਜਿਹੜੀ ਰਣਨੀਤੀ ਹੋਵੇਗੀ ਇਸ ਨੂੰ ਲੈ ਕੇ?
ਇਹ ਮੰਨ ਕੇ ਚੱਲੋ ਸਰਕਾਰਾਂ ਦੀਆਂ ਪਾਲਿਸੀਆਂ ਹੁੰਦੀਆਂ, ਹਫ਼ਤੇ ਦੀ ਰੋਕ ਲਾਤੀ, ਇਹ ਤਾਂ ਹਫ਼ਤੇ ਦੀ ਨਹੀਂ, ਆਪਾਂ ਸਾਰੇ ਹੀ ਕਾਨੂੰਨ ਇਹ ਰੱਦ ਕਰਾਵਾਂਗੇ। ਸ਼ੇਰੇ ਪੰਜਾਬ ਕਿਸਾਨ ਯੂਨੀਅਨ ਨਾਲੋਂ ਸੱਤ ਜਥੇਬੰਦੀਆਂ ਆਪਣੇ ਨਾਲ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਲੈਂਡ ਪੂਲਿੰਗ ਦਾ। ਜਿੱਥੋਂ ਤੱਕ ਜਾਣਾ ਪਿਆ ਉਹ ਉੱਥੋਂ ਤੱਕ ਸੂਬਾ ਪ੍ਰਧਾਨ, ਸਾਰੇ ਸੂਬਾ ਪ੍ਰਧਾਨ ਮੀਟਿੰਗ ਕਰਨਗੇ, ਜੋ ਵੀ ਜ਼ਿਲ੍ਹਿਆਂ ਨੂੰ ਹੁਕਮ ਆਊਗਾ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।